ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਸਾਹਿਬ ਨੰਦੇੜ ਦੇ ਪੰਜ ਪਿਆਰੇ ਸਾਹਿਬਾਨਾਂ ਨੇ ਆਨੰਦ ਕਾਰਜਾਂ ਦੇ ਲਈ ਸਿੱਖ ਸੰਗਤ ਦੇ ਲਈ ਇੱਕ ਗੁਰਮਤਾ ਜਾਰੀ ਕਰ ਦਿੱਤਾ ਹੈ। ਦੱਸ ਦਈਏ ਕਿ ਜਥੇਦਾਰ ਕੁਲਵੰਤ ਸਿੰਘ ਦੀ ਅਗਵਾਈ ਹੇਠ ਹੋਈ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਆਨੰਦ ਕਾਰਜ ਦੇ ਦੌਰਾਨ ਭਾਰੀ ਲਹਿੰਗਾ ਨਾ ਪਹਿਨਾ ਕੇ ਸਗੋਂ ਸਿਰਫ ਸਲਵਾਰ ਕਮੀਜ਼ ਦਾ ਸਾਦਾ ਪਹਿਰਾਵਾ ਹੀ ਪਹਿਨਾਇਆ ਜਾਵੇ ਅਤੇ ਲਾਵਾਂ ਫੇਰੇ ਲੈਣ ਦੇ ਲਈ ਲਿਆਂਦੇ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਬੱਚੀ ਦੇ ਉੱਪਰ ਚੁੰਨੀ ਜਾਂ ਫੁਲਕਾਰੀ ਤਾਣ ਕੇ ਵੀ ਨਾ ਲਿਆਂਦੀ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਸਿੱਖ ਇਹ ਗੁਰਮਤਾ ਨਹੀਂ ਮੰਨਦਾ ਤਾਂ ਉਸ ਦੇ ਉੱਤੇ ਪੰਥਕ ਰਵਾਇਤਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ।
ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਦੇ ਸਮੂਹ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ, ਜਿਸ ਵਿੱਚ ਇੱਕ ਗੁਰਮਤਾ ਪਾਸ ਕੀਤਾ ਗਿਆ ਹੈ। ਵਿਆਹ ਕਾਰਜ ਦੇ ਸੰਬੰਧ ਵਿੱਚ ਇਹ ਗੁਰਮਤਾ ਹੈ। ਹਰ ਇੱਕ ਗੁਰਸਿੱਖ ਦਾ ਕਰਤੱਵ ਬਣਦਾ ਹੈ ਕਿ ਆਪਣੇ ਬੱਚੇ ਬੱਚੀ ਦਾ ਵਿਆਹ ਸਿੱਖ ਰਹੁ ਅਨੁਸਾਰ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਪਰ ਵੇਖਣ ਵਿੱਚ ਆ ਰਿਹਾ ਹੈ ਕਿ ਵਿਆਹ ਕਾਰਜ ਦੇ, ਆਨੰਦ ਕਾਰਜ ਦੇ ਸੱਦਾ ਪੱਤਰ ਉੱਤੇ, ਲਿਫਾਫੇ ਦੇ ਉੱਤੇ ਵੀ ਤੇ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਨਹੀਂ ਲਿਖਿਆ ਜਾ ਰਿਹਾ ਹੈ। ਦੂਜੀ ਗੱਲ, ਜਦ ਬੱਚੀ ਲਾਵਾਂ ਫੇਰੇ ਲੈਣ ਲਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੁੰਦੀ ਹੈ, ਉਸ ਵੇਲੇ ਲੜਕੀ ਦੇ ਕੁਝ ਰਿਸ਼ਤੇਦਾਰ ਲੜਕੀ ਦੇ ਸਿਰ ਉੱਤੇ ਚੁੰਨੀ ਤਾਣ ਕੇ ਜਾਂ ਫੁੱਲਾਂ ਦਾ ਛੱਤਰ ਬਣਾ ਕੇ ਚੰਦੋਵੇ ਵਾਂਗੂ ਉਸ ਲੜਕੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਤੱਕ ਲੈ ਕੇ ਆ ਰਹੇ ਹਨ। ਤੀਜੀ ਗੱਲ, ਜਦ ਬੱਚੀ ਲਾਵਾਂ ਫੇਰੇ ਲੈਂਦੀ ਹੈ, ਉਸ ਵੇਲੇ ਉਸ ਬੱਚੀ ਦੇ ਕੱਪੜੇ ਫੈਸ਼ਨੇਬਲ ਬਹੁਤ ਵੱਡੇ ਵੱਡੇ ਘਾਗਰੇ ਹੁੰਦੇ ਹਨ, ਜਿਸ ਕਰਕੇ ਉਸ ਬੱਚੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਮੱਥਾ ਟੇਕਣਾ ਵੀ ਔਖਾ ਹੁੰਦਾ ਹੈ ਤੇ ਬਹਿਣਾ ਉੱਠਣਾ ਵੀ ਔਖਾ ਹੋ ਰਿਹਾ ਹੈ। ਇਸ ਕਰਕੇ ਗੁਰਮਤਾ ਪਾਸ ਕੀਤਾ ਗਿਆ ਹੈ ਕਿ ਅੱਜ ਤੋਂ ਬਾਅਦ ਜਿੰਨੇ ਵੀ ਵਿਆਹ ਕਾਰਜ, ਆਨੰਦ ਕਾਰਜ ਹੋਣਗੇ, ਉਹਨਾਂ ਦੇ ਸੱਦਾ ਪੱਤਰ ਉੱਤੇ, ਲਿਫਾਫੇ ਦੇ ਉੱਤੇ ਵੀ ਤੇ ਅੰਦਰ ਵੀ ਬੱਚਾ ਬੱਚੀ ਦੇ ਨਾਂ ਨਾਲ ਸਿੰਘ ਅਤੇ ਕੌਰ ਲਿਖਿਆ ਜਾਵੇ। ਦੂਜੀ ਗੱਲ, ਜਦ ਬੱਚੀ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਫੇਰੇ ਲੈਣ ਲਈ ਆ ਰਹੀ ਹੈ, ਉਸ ਵੇਲੇ ਉਸ ਬੱਚੀ ਦੇ ਸਿਰ ਉੱਪਰ ਚੁੰਨੀ ਜਾਂ ਫੁੱਲਾਂ ਦਾ ਛੱਤਰ ਤਾਣ ਕੇ ਨਾ ਲਿਆ ਜਾਵੇ ਅਤੇ ਲਾਵਾਂ ਫੇਰੇ ਵੇਲੇ ਬੱਚੀ ਦਾ ਜਿਹੜਾ ਡਰੈਸ ਹੈ, ਉਹ ਆਪਣੀ ਸਿੱਖ ਰਹੁ ਅਨੁਸਾਰ ਕਮੀਜ਼, ਸਲਵਾਰ ਤੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ ਤੇ ਇਸ ਗੁਰਮਤੇ ਉੱਪਰ ਹਰ ਇੱਕ ਗੁਰਸਿੱਖ ਨੂੰ ਅਮਲ ਕਰਨਾ ਚਾਹੀਦਾ ਹੈ। ਜੋ ਕੋਈ ਇਸ ਗੁਰਮਤੇ ਦੇ ਉਲਟ ਜਾਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕੀ ਫੈਸਲਾ ਹੈ?
ਦੇਖੋ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਆ, ਇਹਦੇ ਤੇ ਸਿੰਘ ਸਾਹਿਬ ਜਿਹੜੇ ਆ ਉਹ ਕੋਈ ਵੀ ਹੁਕਮਨਾਮਾ ਜਾਰੀ ਕਰ ਸਕਦੇ, ਉਹਨੂੰ ਇੰਡੀਵਿਜੂਅਲ ਤੌਰ ਤੇ ਰਾਈਟ ਆ। ਤੇ ਫਿਰ ਇਹ ਤੋਂ ਗਾਹਾਂ ਪੰਜ ਪ੍ਰਧਾਨੀ ਦੀ ਵਿਧੀ ਆ, ਪੰਜ ਸਿੰਘ ਸਾਹਿਬਾਨ ਇਕੱਤਰ ਹੋ ਕੇ ਗੁਰਮਤਾ ਕਰਕੇ ਉਹ ਭੇਜ ਸਕਦੇ ਆ। ਪਿਛਲੇ ਦਿਨੀ ਤਖਤ ਸ੍ਰੀ ਹਜੂਰ ਸਾਹਿਬ ਤੋਂ ਇੱਕ ਗੁਰਮਤਾ ਕਰਕੇ ਉਹਨੇ ਇਹ ਜਿਹੜਾ ਮੈਰਿਜ ਦੇ ਵਿੱਚ, ਆਨੰਦ ਮੈਰਿਜ ਦੇ ਵਿੱਚ ਉਹਨੇ ਕੁਛ ਆਪਣੇ ਸੁਝਾਅ ਦਿੱਤੇ ਆ। ਉਹ ਸੁਝਾਅ ਮੈਂ ਸਮਝਦਾ ਨਵੇਂ ਨਹੀਂ ਗੇ, ਪੁਰਾਣੇ ਹੀ ਆ, ਕਿਉਂਕਿ ਧਾਮ ਸ਼ਾਮ ਦਾ ਹੋਣਾ ਜਿਹੜਾ ਸਮਾਂ ਆ, ਕਈ ਵਾਰੀ ਤੁਸੀਂ ਦੇਖਦੇ ਆ ਜਦੋਂ ਆਨੰਦ ਕਾਰਜ ਹੁੰਦੇ ਆ, ਲਿਬਾਸ ਇੱਦਾਂ ਦੇ ਹੁੰਦੇ ਵੀ ਦੋ ਦੋ ਤਿੰਨ ਤਿੰਨ ਜਣੇ ਮੁੰਡੇ ਦੁਆਲੇ ਹੁੰਦੇ, ਦੋ ਦੋ ਤਿੰਨ ਤਿੰਨ ਬੀਬੀਆਂ ਬੀਬੀ ਦੁਆਲੇ ਹੁੰਦੀਆਂ, ਅਤੇ ਉਹਦੇ ਨਾਲ ਮੈਂ ਸਮਝਦਾ ਫਿਰ ਕੁਛ ਜਿਹੜਾ ਸੁਨੇਹਾ ਉਹ ਠੀਕ ਨਹੀਂ ਜਾਂਦਾ। ਸੋ ਉਹਨਾਂ ਨੇ ਗੁਰਮਤਾ ਕੀਤਾ ਵੀ ਸਿੰਪਲ ਸਲਵਾਰ ਅਤੇ ਕਮੀਜ਼ ਪਾਈ ਜਾਵੇ, ਅਤੇ ਮੈਂ ਸਮਝਦਾ ਸਾਡੀ ਇਹ ਪੁਰਾਣਾ ਮਰਿਆਦਾ ਵੀ ਰਹੀ ਅਤੇ ਕਮੀਜ਼ ਸਲਵਾਰ ਤਾਂ ਅੱਜ ਦੁਨੀਆ ਭਰ ਦੇ ਲੋਕ ਜਾ ਕੇ ਜਿਹੜੇ ਸਾਡੇ ਪੰਜਾਬ ਨਾਲ ਨਹੀਂ ਵੀ ਸੰਬੰਧਿਤ, ਹੋਰ ਫਿਰਕਿਆਂ ਨਾਲ ਵੀ ਸੰਬੰਧਿਤ ਨਹੀਂ, ਉਹ ਵੀ ਅੱਜ ਇਸ ਗੱਲ ਨੂੰ ਫਖਰ ਮਹਿਸੂਸ ਕਰਦੇ ਆ ਸਲਵਾਰ ਕਮੀਜ਼ ਪਾ ਕੇ। ਸੋ ਉਹਨਾਂ ਨੇ ਹਜ਼ੂਰ ਸਾਹਿਬ ਤੋਂ ਇਹ ਜੇ ਗੁਰਮਤਾ ਜਿਹੜਾ ਸੋਧਿਆ, ਮੈਂ ਫੇਰ ਤੁਹਾਨੂੰ ਕਹਿਣਾ ਚਾਹੁੰਦਾ, ਹੁਕਮਨਾਮਾ ਦਾ ਅਤੇ ਗੁਰਮਤੇ ਦਾ ਫਰਕ ਹੋਇਆ, ਉਹ ਉਸ ਤਖਤ ਸਾਹਿਬ ਤੋਂ ਕੀਤਾ ਅਤੇ ਮੇਰਾ ਖਿਆਲ ਸਮੇਂ ਦੇ ਅਨੁਕੂਲ ਹੀ ਆ।